ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਉਹਨਾਂ 7 ਸੈਲੀਬ੍ਰਿਟੀਜ਼ ਬਾਰੇ ਜਿਨ੍ਹਾਂ ਨੇ ਵਿਆਹ ਤੋਂ ਕੁਝ ਸਾਲ ਬਾਅਦ ਹੀ ਤਲਾਕ ਲੈ ਲਿਆ ਜਾਂ ਫਿਰ ਜਿਨ੍ਹਾਂ ਦੇ ਵਿਆਹ 1-2 ਮਹੀਨੇ ਹੀ ਚੱਲੇ। ਲਿਸਟ ਵਿੱਚ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਐਕਟਰਸ ਦਲਜੀਤ ਕੌਰ ਦਾ, ਜਿਨ੍ਹਾਂ ਨੇ ਨਿਖਿਲ ਪਟੇਲ ਦੇ ਨਾਲ ਵਿਆਹ ਕੀਤਾ ਤੇ 11 ਮਹੀਨੇ ਵੀ ਇਹ ਵਿਆਹ ਨਹੀਂ ਚੱਲ ਸਕਿਆ ਤੇ ਹਾਲੇ ਤੱਕ ਉਹਨਾਂ ਦੇ ਤਲਾਕ ਤੋਂ ਬਾਅਦ ਦੀਆਂ ਖਬਰਾਂ ਲਗਾਤਾਰ ਸੁਣਨ ਨੂੰ ਮਿਲ ਰਹੀਆਂ ਨੇ। ਅਗਲਾ ਨਾਮ ਹੈ ਹਾਰਦਿਕ ਪਾਂਡਿਆ ਤੇ ਨਤਾਸ਼ਾ ਸਟੈਨਕੋਵਿਕ ਦਾ। ਹਾਰਦਿਕ ਪਾਂਡਿਆ ਇੰਡੀਆ ਟੀਮ ਦੇ ਮਸ਼ਹੂਰ ਕ੍ਰਿਕਟਰ ਨੇ, Natasha ਫੇਮਸ ਡਾਂਸਰ ਮਾਡਲ ਵੀ ਹੈ ਤੇ ਨਤਾਸ਼ਾ ਤੇ ਹਾਰਦਿਕ ਦਾ ਵਿਆਹ ਸਿਰਫ 24 ਮਹੀਨੇ ਹੀ ਟਿਕਿਆ ਤੇ ਹੁਣ ਦੋਨਾਂ ਦੇ ਰਿਸ਼ਤੇ ਔਰ ਰਸਤੇ ਅਲੱਗ ਹੋ ਗਏ ਨੇ। ਲਿਸਟ ਵਿੱਚ ਅਗਲਾ ਨਾਮ ਹੈ ਆਰਤੀ ਸਿੰਘ ਦਾ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਆਰਤੀ ਸਿੰਘ ਤੇ ਦੀਪਕ ਚੌਹਾਨ ਦੇ ਤਲਾਕ ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਜਿਨ੍ਹਾਂ ਦੇ ਵਿਆਹ ਨੂੰ ਹਾਲੇ 2 ਮਹੀਨੇ ਵੀ ਨਹੀਂ ਹੋਏ। ਹਾਲਾਂਕਿ ਇੰਡਸਟਰੀ ਦੇ ਲੋਕਾਂ ਦਾ ਮੰਨਣਾ ਹੈ ਕਿ ਇਹ ਸਿਰਫ ਰੂਮਰਸ ਨੇ। ਤਾਂ ਦੋਸਤੋ, ਅਗਲਾ ਨਾਮ ਹੈ ਫੁਕਰੇ ਮੂਵੀ ਸਟਾਰ ਪੁਲਕਿਤ ਸਮਰਾਟ ਦਾ। ਪੁਲਕਿਤ ਨੂੰ ਕੌਣ ਨਹੀਂ ਜਾਣਦਾ? ਤੇ actor ਪੁਲਕਿਤ ਸਮਰਾਟ ਨੇ ਸਾਲ 2015 ਦੇ ਵਿੱਚ ਸ਼ਵੇਤਾ ਰੋਹਿਰਾ ਦੇ ਨਾਲ ਵਿਆਹ ਕੀਤਾ ਸੀ, ਜੋ ਕਿ ਅਦਾਕਾਰ ਸਲਮਾਨ ਖਾਨ ਦੀ ਰਾਖੀ ਸਿਸਟਰ ਸੀ ਤੇ 11 ਮਹੀਨਿਆਂ ਦੇ ਵਿੱਚ ਹੀ ਦੋਨੋਂ ਅਲੱਗ ਹੋ ਗਏ, ਜਿਸ ਤੋਂ ਬਾਅਦ ਅਦਾਕਾਰ ਨੇ ਕੀਰਤੀ ਖਰਬੰਦਾ ਦੇ ਨਾਲ ਵਿਆਹ ਕਰ ਲਿਆ। ਤੇ ਲਿਸਟ ਵਿੱਚ ਅਗਲਾ ਨਾਮ ਹੈ ਸਦਾਬਹਾਰ ਐਕਟਰਸ ਰੇਖਾ ਦਾ। Bollywood ਦੀ ਜਾਨ ਰਹੀ ਐਕਟਰਸ ਰੇਖਾ ਨੇ ਸਾਲ 1990 ਦੇ ਵਿੱਚ ਇੱਕ ਬਿਜ਼ਨਸਮੈਨ ਮੁਕੇਸ਼ ਅਗਰਵਾਲ ਦੇ ਨਾਲ ਵਿਆਹ ਕੀਤਾ ਤੇ ਸਿਰਫ 6 ਮਹੀਨਿਆਂ ਦੇ ਵਿੱਚ ਹੀ ਉਹਨਾਂ ਦਾ ਤਲਾਕ ਹੋ ਗਿਆ। ਮੁਕੇਸ਼ ਅਗਰਵਾਲ ਵੱਲੋਂ ਵੀ ਬਾਅਦ ਵਿੱਚ ਸੁਸਾਈਡ ਕਰ ਲਿਆ ਗਿਆ ਸੀ, ਪਰ ਫਿਰ ਵੀ ਰੇਖਾ ਅੱਜ ਵੀ ਕਿਸ ਦੇ ਨਾਮ ਦਾ ਸਿੰਦੂਰ ਭਰਦੀ ਹੈ, ਹਾਲੇ ਤੱਕ ਮਿਸਟਰੀ ਬਣੀ ਹੋਈ ਹੈ। ਕੁਝ ਐਸੀ ਹੀ ਕਹਾਣੀ ਸਾਰਾ ਖਾਨ ਦੀ ਵੀ ਹੈ। ਬਿਗ ਬੌਸ ਫੇਮ ਸਾਰਾ ਖਾਨ ਨੇ ਅਲੀ ਮਰਚੈਂਟ ਦੇ ਨਾਲ ਵਿਆਹ ਕੀਤਾ ਸੀ, ਪਰ ਸਿਰਫ 2 ਮਹੀਨਿਆਂ ਦੇ ਵਿੱਚ ਹੀ ਉਹਨਾਂ ਦਾ ਤਲਾਕ ਹੋ ਗਿਆ। ਤਾਂ ਟੈਲੀਵਿਜ਼ਨ ਇੰਡਸਟਰੀ ਦੀ ਮਸ਼ਹੂਰ ਐਕਟਰਸ ਜੈਨੀਫਰ ਵਿੰਗੇਟ ਦਾ ਮਾਮਲਾ ਵੀ ਮਸ਼ਹੂਰ ਹੈ। ਜੈਨੀਫਰ ਨੇ ਕਰਨ ਸਿੰਘ ਗਰੋਵਰ ਦੇ ਨਾਲ ਵਿਆਹ ਕੀਤਾ ਸੀ, ਪਰ ਪਤੀ ਕਰਨ ਨੂੰ ਰੰਗੇ ਹੱਥੀਂ ਕਿਸੇ ਹੋਰ ਨਾਲ ਫੜਨ ਤੋਂ ਬਾਅਦ ਉਹਨਾਂ ਨੇ ਵਿਆਹ ਤੋਂ 2 ਸਾਲ ਬਾਅਦ ਹੀ ਤਲਾਕ ਲੈ ਲਿਆ। ਹਾਲਾਂਕਿ ਕਰਨ ਗਰੋਵਰ ਨੇ ਉਸ ਤੋਂ ਬਾਅਦ 2 ਵਿਆਹ ਕਰਾ ਲਏ। ਸੋ ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਇੰਨਾ ਹੀ। Bollywood ਨਾਲ ਜੁੜੀਆਂ ਹੋਰ ਐਂਟਰਟੇਨਿੰਗ ਅਪਡੇਟਸ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇਖਦੇ ਰਹੋ Arash Entertainment.